ਆ ਜੀ ਮੈਂ ਬਾਬਾ ਜਲਨਜੀ ਦੇ ਇੱਥੇ ਮੇਲੇ ਦੇ ਵਿੱਚ ਅੱਜ ਇੱਥੇ ਪਹੁੰਚਿਆ ਮੈਨੂੰ ਬੜੀ ਖੁਸ਼ੀ ਹੋਈ ਹੈ ਬਹੁਤ ਜ਼ਬਰਦਸਤ ਮੇਲਾ ਤੇ ਮੇਲੇ ਦੇ ਵਿੱਚ ਅਕੀਰ ਸਿੰਘ ਜੀ ਬੋਲਾ ਪੰਜਾਬ ਪੁਲਿਸ ਬਾਬਾ ਜੀ ਦੇ ਨਾਮ ਤੇ ਬਸਾਖੀ ਦੇ ਨਾਮ ਤੇ ਬਹੁਤ بڑا ਟੂਰਨਾਮੈਂਟ ਹੋਇਆ ਜਿਹੜਾ ਕਿ ਭਾਈ ਲਾਲੀ ਡੱਲਾ ਜੀ ਉਹਨਾਂ ਨੇ ਕਰਾਇਆ ਸੋ ਮੈਨੂੰ ਬੜੀ ਖੁਸ਼ੀ ਹੋਈ ਹੈ ਇੱਥੇ ਆ ਕੇ ਮੈਂ ਸਾਰਿਆਂ ਨੂੰ ਬਹੁਤ ਵਧਾਈ ਦੇਣਾ ਪਰ ਦੀਪੂ ਜੀ ਅੱਜ ਆਪਾਂ ਜੱਲਨ ਜੀ ਦਾ ਪੇਗਾਮ ਲਾਇਆ ਗਿਆ ਔਰ ਕਬੱਡੀ ਕੱਪ ਦੇ ਵਿੱਚ ਸਾਬਕਾ ਮੰਤਰੀ ਜਨੀ ਵੀ ਪਹੁੰਚੇ ਨੇ ਕੀ ਕਹਿਣਾ ਚਾਹੁੰਦੇ ਇਹ ਸਾਡੇ ਧੰਨ ਧੰਨ ਬਾਬਾ ਜੱਲਨ ਜੀ ਦੇ ਪਾਵਨ ਸਥਾਨ ਉੱਤੇ ਵਿਸਾਖੀ ਦੇ ਸ਼ੁਭ ਦਿਹਾੜੇ ਤੇ ਜੋ ਕਿ ਹਰ ਸਾਲ ਸਾਡਾ ਇਹ ਇਲਾਕਾ ਸਾਰਾ ਰਲ ਕੇ ਸਾਡੇ ਇਸ ਨਗਰ ਵਿੱਚ ਵਿਸਾਖੀ ਦਾ ਬਹੁਤ ਵੱਡੇ ਪੱਧਰ ਤੇ ਮੇਲਾ ਮਨਾਉਂਦਾ ਔਰ 13 ਤਰੀਕ ਨੂੰ ਧਾਰਮਿਕ ਸਮਾਗਮ ਲੱਗਦੇ ਨੇ ਔਰ 14 ਤਰੀਕ ਨੂੰ ਵੀ ਦੀਵਾਨ ਸੱਜਦੇ ਆ ਨਾਲ ਖੇਡਾਂ ਦਾ ਪ੍ਰੋਗਰਾਮ ਜੋ ਕਿ ਕਬੱਡੀ ਦਾ ਬਹੁਤ ਵੱਡਾ ਮੈਚ ਕਰਾਇਆ ਜਾਂਦਾ ਇਹ ਸਾਡਾ ਮੇਲਾ ਜੋ ਕਿ ਹਰ ਸਾਲ ਸਾਡੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਹਰ ਸਾਲ ਵੱਡਾ ਹੋਈ ਜਾ ਰਿਹਾ ਇਸ ਵਾਰ ਸਾਡੇ ਸਾਬਕਾ ਮੁੱਖ ਮੰਤਰੀ ਸਰਦਾਰ ਰਣਜੀਤ ਸਿੰਘ ਚੰਨੀ ਤੇ ਸਾਡੇ ਸਾਬਕਾ ਮੰਤਰੀ ਦੇ ਐਮ ਐਲ ਏ ਸਰਦਾਰ ਪ੍ਰਗਟ ਸਿੰਘ ਇਹਨਾਂ ਨੇ ਸਾਡੇ ਇੱਥੇ ਹਾਜ਼ਰੀ ਲਵਾ ਕੇ ਸਾਡੇ ਸੰਗਤਾਂ ਦੇ ਦਰਸ਼ਨ ਕੀਤੇ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਔਰ ਨਾਲ ਹੀ ਅਸੀਂ ਸੰਗਤਾਂ ਦਾ ਬਹੁਤ ਧੰਨਵਾਦ ਕਰਦੇ ਆ ਕਿਉਂਕਿ ਇਹ ਜਿਹੜਾ ਮੇਲਾ ਜਾਂ ਇਹ ਜਗ੍ਹਾ ਤੇ ਜੋ ਸਥਾਨ ਤੇ ਮੇਲਾ ਲੱਗਦਾ ਇਹ ਸਾਡੀਆਂ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਹੀ ਇਹ ਸਾਰਾ ਪ੍ਰਬੰਧ ਚੱਲਦਾ ਔਰ ਉਹਨਾਂ ਦੇ ਸਹਿਯੋਗ ਨਾਲ ਇਹ ਮੇਲਾ ਕਾਮਯਾਬ ਬੰਦਾ ਇਸ ਇਲਾਕੇ ਦੀ ਸੰਗਤ ਦੇ ਅੱਗੇ ਵੀ ਮੈਂ ਸੀਸ ਨਿਵਾਉਂਦਾ ਹੋਇਆ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ ਕਬੱਡੀ ਮੈਚ ਦੇ ਵਿੱਚ ਟੋਟਲ ਕਿੰਨੀਆਂ ਟੀਮਾਂ ਨੇ ਭਾਗ ਲਿਆ ਇਹ ਜੀ ਸ਼ੋਅ ਮੈਚ ਹੋਏ ਦੋ ਮੈਚ ਸਾਡੇ ਇਲਾਕੇ ਦੇ ਹੀ ਆ ਇੱਕ ਛੋਟੀ ਟੀਮਾਂ ਦੇ ਮੈਚ ਸੀ ਤੇ ਦੋ ਵੱਡੀਆਂ ਟੀਮਾਂ ਦੇ ਵਿੱਚ ਦੋ ਮੈਚ ਸੀਗੇ ਕਿਹੜੇ ਕਿਹੜਾ ਨਾਮ ਰੱਖਿਆ ਗਿਆ ਜਿੱਤ ਤੇ ਦੂਸਰੀ ਹਾਰਨ ਵਾਲੀ ਟੀਮ ਨੂੰ 1 ਲੱਖ ਰੁਪਏ ਨਾਮ ਦਿੱਤਾ ਰਿਹਾ। ਪਰ ਅੱਜ ਮੁੱਖ ਮੰਤਰੀ ਚੰਨੀ ਦਾ ਇੱਥੇ ਆਉਣਾ 2027 ਦੀਆਂ ਚੋਣਾਂ ਨੂੰ ਵੀ ਇੱਕ ಸ್ಪਰਸ਼ਿਤ ਹੈ। ਮੈਂ ਸਮਝਦਾ ਜੀ ਇਹ ਦੇਣਾ ਐਸਾ ਕਿ ਇਹਨੂੰ ਅਸੀਂ ਸਿਆਸਤ ਤੋਂ ਪਾਸੇ ਰੱਖ ਕੇ ਕਿਉਂਕਿ ਉਹ ਸਾਡੀ ਸਤਿਕਾਰਯੋਗ ਸ਼ਖਸੀਅਤ ਨੇ ਅਸੀਂ ਕਾਂਗਰਸ ਪਾਰਟੀ ਨਾਲ ਸੰਬੰਧਤ ਆਂ ਔਰ ਸਾਡੇ ਸਾਬਕਾ ਮੁੱਖ ਮੰਤਰੀ ਹਰਭਜਨ ਪਿਆਰੇ ਮੁੱਖ ਮੰਤਰੀ ਨੇ ਸਰ ਪ੍ਰਗਟ ਸਿੰਘ ਦਾ ਜੋ ਪਿਸ਼ੋਕੜ ਹੈ ਉਹ ਖੇਡਣ ਨਾਲ ਜੁੜਿਆ ਹੋਇਆ 10 ਸਾਲ 올림픽 ਦੇ ਵਿੱਚ ਕਪਤਾਨ ਰਹੇ ਨੇ ਹਾਕੀ ਦੇ। ਉਹਨਾਂ ਦਾ ਪਿਛੋਕੜ ਖੇਡਣਾ ਜੁੜਿਆ ਅਸੀਂ ਇਹਨਾਂ ਦੋਹਾਂ ਸ਼ਖਸੀਤਾਂ ਨੂੰ ਇੱਥੇ ਬੁਲਾਇਆ ਇਸ ਕਰਕੇ ਆ ਕਿ ਇੱਕ ਸਾਡੇ ਮੁੱਖ ਮੰਤਰੀ ਸਾਹਿਬका ਮੁੱਖ ਮੰਤਰੀ ਜਿਨ੍ਹਾਂ ਨੇ ਕੁਛ ਦਿਨ ਮੁੱਖ ਮੰਤਰੀ ਰਹੇ ਔਰ ਮੈਂ ਖਾਸ ਕਰਕੇ ਕਹਾਂਗਾ ਜੀ ਗਰੀਬਾਂ ਲਈ ਬਹੁਤ ਕੰਮ ਕਰਕੇ ਗਏ ਔਰ ਦੂਸਰੀ ਸ਼ਖਸੀਅਤ ਖੇਡਣਾ ਜੁੜੀ ਹੋਣ ਕਰਕੇ ਅਸੀਂ ਇਹਨਾਂ ਨੂੰ ਅੱਜ ਇੱਥੇ ਸਾਡੇ ਖੇਡਾਂ ਤੇ ਬੁਲਾਇਆ ਜੀ ਇਲਾਕੇ ਦੇ ਵਿੱਚ ਇਹ ਚਰਚਾ ਹੈ ਕਿ ਲਾਲੀਕਾਲਾ ਆਉਣ ਵਾਲੇ ਸਮੇਂ ਦੇ ਵਿੱਚ ਐਮਐਲਏ ਦੀ ਚੋਣ ਲੜਨ ਦੇ ਜਿਹੜੇ ਆ ਤਿਆਰੀ ਦੇ ਵੇਖੋ ਜੀ ਹਰ ਬੰਦੇ ਨੂੰ ਕਰਨ ਦਾ ਆਕਿਆ ਤਿਆਰੀ ਕੋਈ ਵੀ ਕਰ ਸਕਦਾ ਇਹ ਬਾਕੀ ਹਾਈ ਕਮਾਂਡ ਦੇ ਉੱਤੇ ਆ ਤੇ ਇਸ ਇਲਾਕੇ ਦੀ ਸੰਗਤ ਦੇ ਉੱਤੇ ਆ ਜਿੰਨੂੰ ਸੰਗਤ ਚਾਹੂਗੀ ਜਾਂ ਜਿੰਨੂੰ ਹਾਈ ਕਮਾਂਡ ਚਾਹੂਗੀ ਉਹੀ ਅੱਗੇ ਆ ਸਕਦਾ ਤਿਆਰੀ ਦੇ ਸਾਰੇ ਹੀ ਕਰ ਸਕਦੇ ਆ ਮੈਂ ਵੀ ਕਰ ਇਹ ਤਾਂ ਸਾਡੇ ਨਾਲ ਕਿਹੋ ਜਿਹਾ ਸਹਿਯੋਗ ਆ ਇਹ ਤਾਂ ਦੇਖੋ ਜੀ ਇਹ ਸੰਗਤ ਨੂੰ ਪੁੱਛੋ 25 ਸਾਲ ਤੋਂ ਸਰਪੰਚੀ ਕੀਤੀ ਹੈ ਜੀ ਮੈਂ ਮੈਂ 25 ਸਾਲ ਤੋਂ ਸਰਪੰਸੰਤੀ ਦਾ ਸਰਪੰਚ ਹਾਂ ਜੀ ਇਹ ਇਲਾਕੇ ਦਾ ਔਰ ਮੈਂ ਜੋ ਸਮਝਦਾ ਕਿ ਜਿੰਨੀ ਨੇਕ ਨੀਤਨਾ ਕਰ ਸਕਦੇ ਸੀ ਕੋਈ ਇਲਾਕੇ ਤੁਸੀਂ ਪਤਾ ਕਰ ਲਓ ਵੀ ਕੋਈ ਇਸ ਗੱਲ ਤੇ ਉਂਗਲ ਨਹੀਂ ਚੁੱਕ ਸਕਦਾ ਵੀ ਕਿਤੇ ਜੋ ਅੱਜ ਕੋੜ ਹੈ ਸਾਡੇ ਸਮਾਜ ਚ ਕ੍ਰਪਸ਼ਨ ਦਾ ਸਾਡੇ ਉੱਤੇ ਕੋਈ ਇਸ ਗੱਲ ਦੀ ਉਂਗਲ ਨਹੀਂ ਚੁੱਕ ਸਕਦਾ ਜੇ ਮੌਕਾ ਮਹਾਰਾਜ ਨੇ ਦਿੱਤਾ ਸੰਗਤ ਨੇ ਦਿੱਤਾ ਮੈਂ ਤੇ ਸਿਰਫ ਇੱਕ ਗੱਲ ਦਾ ਵਿਸ਼ਵਾਸ ਦਵਾਉਣਾ ਸਾਰੀ ਸੰਗਤ ਨੂੰ ਵੀ ਇਹ ਕ੍ਰਪਸ਼ਨ ਦਾ ਇਸ ਇਲਾਕੇ ਜੋ ਬੀ ਨਾਸ ਕਰ ਦੂਗਾ ਮੈਂ ਇਸ ਇਲਾਕੇ ਜੋ ਵੀ ਸਮਝੋ ਕਿ ਅੱਜ ਤੱਕ ਜੋ ਹਰ ਤਰ੍ਹਾਂ ਦੀ ਭੈੜੀ ਸਾਡੇ ਇਸ ਇਲਾਕੇ ਦੇ ਜੋ ਵੀ ਚੀਜ਼ ਚੱਲ ਰਹੀ ਆ ਤਣੋਂ ਮਨੋਂ ਮੈਂ ਇਸ ਚੀਜ਼ ਦੇ ਨਾਲ ਰਾਣਾ ਮੈਂ ਆਪਣੇ ਆਪ ਨਾਲ ਕਿਉਂਕਿ ਸਭ ਤੋਂ ਪਹਿਲਾਂ ਬੰਦੇ ਦੀ ਆਪਣੀ ਆਤਮਾ ਨੂੰ ਜਵਾਬ ਦੇ ਆ ਕਿ ਮੈਂ ਇਸ ਇਲਾਕੇ 'ਚ ਹਰ ਤਰ੍ਹਾਂ ਦਾ ਗਲਤ ਕੰਮ ਖਤਮ ਕਰਨਾ ਹਲਕਾ ਵਾਸੀਆਂ ਨੂੰ ਲਾਸਟ ਦੇ ਵਿੱਚ ਕੀ ਮੈਸੇਜ ਰਵੇਗਾ ਮੈਂ ਫੇਰ ਕਵਾਂਗਾ ਜੀ ਇਹਨਾਂ ਹਲਕਾ ਨਿਵਾਸੀਆਂ ਦਾ ਬਹੁਤ ਧੰਨਵਾਦ ਜਿਹੜਾ ਇਹ ਸਾਡੇ 2 ਦਿਨ ਦੇ ਸਮਾਗਮ ਦਾ ਇੰਨੀ ਸੇਵਾ ਸਾਡੇ ਇਲਾਕੇ ਦੇ ਪਿੰਡਾਂ ਨੇ ਕੀਤੀ ਕਿਉਂਕਿ ਇੱਕ ਪਿੰਡ ਏਡਾ ਵੱਡਾ ਸਮਾਗਮ ਨਹੀਂ ਸੰਭਾ ਸਕਦਾ 50 60 ਹਜ਼ਾਰ ਬੰਦਾ ਇੱਕ ਦਿਨ ਚ ਆਉਂਦਾ ਸਾਡੇ ਇਸ ਪੂਰੇ ਇਲਾਕੇ ਨੇ ਸਾਡੇ ਨਾਲ ਸਿਰ ਜੋੜ ਕੇ ਮੁੱਢ ਨਾਲ ਮੁੱਢਾ ਲਾ ਕੇ ਇਹ ਸਾਡਾ ਸਮਾਗਮ ਕਾਮਯਾਬ ਕਰ ਕੀਤਾ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ ਔਰ ਇਹਨਾਂ ਨੂੰ ਇਹੀ ਅਪੀਲ ਕਰਦਾ ਕਿ ਹਰ ਸਾਲ ਸਾਡਾ ਇਹ ਮੇਲਾ ਵੱਡਾ ਹੁੰਦਾ ਜਾ ਰਿਹਾ ਹੈ ਸੰਗਤ ਨੂੰ ਇਹੀ ਬੇਨਤੀ ਹੈ ਕਿ ਇਸ ਸਾਲ ਵਾਂਗੂ ਅਗਲੇ ਸਾਲ ਵੀ ਵੱਧ ਤੋਂ ਵੱਧ ਸਾਡਾ ਸਾਥ ਦੇ ਕੇ ਇਹ ਸਾਡੇ ਮੇਲੇ ਨੂੰ ਕਾਮਯਾਬ ਕਰੂ ਧੰਨਵਾਦ ਧੰਨਵਾਦ